ਜੇ ਕੁਛ ਨਹੀਂ ਅੱਜ ਕੀਤਾ ਨਾ ਹੁਣ, ਆ ਇੱਕ ਟੇਕ ਅਵੇ ਮੈਸੇਜ ਆਪਣੇ ਸਾਰਿਆਂ ਲਈ। ਇੱਕ ਵਾਰੀ ਫੇਰ ਰਿਪੀਟ ਕਰਨਾ, ਆਪਾਂ ਸਾਰੇ ਜਣੇ ਧਿਆਨ ਨਾਲ ਸੁਣਿਓ, ਇਹ ਚੀਜ਼ ਬਹੁਤ ਕੰਮ ਦੀ ਹੈ, ਮੈਨੂੰ ਗੱਲ ਬਹੁਤ ਡੂੰਘੀ ਲੱਗੀ ਹੈ। ਨਾਮ ਜਪਣ ਨਾਲ ਚੜ੍ਹਦੀ ਕਲਾ ਹੁੰਦੀ ਹੈ, ਚੜ੍ਹਦੀ ਕਲਾ ਵਾਲਾ ਹੀ ਭਾਣਾ ਮੰਨ ਸਕਦਾ ਹੈ, ਭਾਣਾ ਮੰਨਣ ਵਾਲਾ ਹੀ ਸਰਬੱਤ ਦਾ ਭਲਾ ਕਰ ਸਕਦਾ। ਸਰਬੱਤ ਦਾ ਭਲਾ। ਸਤਿ ਸ੍ਰੀ ਅਕਾਲ। ਜੈਕਾਰਾ ਇੰਨਾ ਵਧੀਆ ਲੱਗਿਆ, ਤੁਹਾਡੀ ਆਵਾਜ਼ ਨਹੀਂ ਨਿਕਲੀ, ਦੁਬਾਰਾ ਲਾ ਲਓ। ਇਹਨੂੰ ਮੈਂ ਉਲਟ ਕਰਨਾ ਇੱਕ ਵਾਰੀ, ਤਾਂ ਆਪਾਂ ਉੱਥੇ ਫਿਨਿਸ਼ ਕਰਾਂਗੇ। ਹੁਣ ਧਿਆਨ ਨਾਲ ਗੱਲ ਨੂੰ ਬੰਨ੍ਹ ਲਓ। ਸਰਬੱਤ ਦਾ ਭਲਾ ਕਰਨ ਵਾਲਾ ਹੀ ਭਾਣਾ ਮੰਨ ਸਕਦਾ, ਭਾਣਾ ਮੰਨਣ ਵਾਲੇ ਦੀ ਹੀ ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਵਾਲਾ ਹੀ ਨਾਮ ਜਪ ਸਕਦਾ। ਇੰਨੀ ਕੁ ਬੇਨਤੀ ਹੈ, ਮੈਂ ਵੀ ਗੜਬੜ ਕਰ ਦਿੰਦਾ, ਜੇ ਗਲਤੀ ਹੋਈ ਤਾਂ ਮਾਫ ਕਰਿਓ। ਤੇ ਜਿਨ੍ਹਾਂ ਨੇ ਮੇਰੇ ਨਾਲ ਗੱਲਬਾਤ ਕਰਨੀ, ਕਿਸੇ ਹੋਰ ਨਾਲ ਕਰਨੀ, 2 ਮਿੰਟ ਦੇ ਦਿਓ, ਪਾਣੀ ਪੂਣੀ ਪੀ ਲਈਏ, ਇੱਥੇ ਹੀ ਕਰਾਂਗੇ। ਐਂ ਦੀ ਲਾਈਨ ਬਣਾ ਲਿਓ, ਐਂ ਦੀ ਲੰਘੀ ਜਾਇਓ। ਤੇ ਜਿਨ੍ਹਾਂ ਨੇ ਜਾਣਾ, ਬਹੁਤ ਬਹੁਤ ਧੰਨਵਾਦ, ਅਗਲੇ ਸਾਲ ਤੁਹਾਨੂੰ ਫੇਰ ਮਿਲਾਂਗੇ।